ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਬਰੋੜੀਆ। ਅੱਜ ਸਰ ਹੁਣਾਂ ਕੋਲ ਪਹੁੰਚੇ ਆ ਤੇ ਪੁੱਛਦੇ ਆ, ਕਰਦੇ ਆ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਦਾ ਮੁੱਦਾ ਕੀ ਹੈ ਜੀ?
ਇਹ ਮੁੱਦਾ ਤਾਂ ਬਹੁਤ ਪਹਿਲਾਂ ਤੋਂ ਸ਼ੁਰੂ ਹੋਇਆ ਵਾ, ਪਰ ਆਮ ਆਦਮੀ ਪਾਰਟੀ ਸਰਕਾਰ ਨੇ ਜ਼ਿਆਦਾ ਐਕਸ਼ਨ ਵਿੱਚ 1 ਮਾਰਚ ਤੋਂ ਸ਼ੁਰੂ ਕੀਤਾ ਵਾ। 8 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਜਿਹੜਾ ਅਸੀਂ ਪਿੰਡਾਂ 'ਚ ਜਾ ਜਾ ਕੇ ਮੁਹੱਲੇ ਵਾਈਜ਼, ਵਾਰਡ ਵਾਈਜ਼ ਮੀਟਿੰਗਾਂ ਕੀਤੀਆਂ ਹੈ। ਲੋਕਾਂ ਨੂੰ ਆਗਰਾ ਕੀਤਾ ਹੈ ਕਿ ਆਓ ਆਪਣੇ ਘਰ ਸਾਂਭ ਲਈਏ, ਕਿ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਇਹ ਪੰਜਾਬ ਵਿੱਚ ਚੱਲਦਾ ਹੈ, ਇਹਨੂੰ ਠੱਲ ਪਾਉਣ ਵਿੱਚ ਆਪਾਂ ਹਰ ਘਰ ਦਾ ਮੈਂਬਰ ਇਹਦਾ ਹਿੱਸਾ ਬਣੀਏ। ਉਸੇ ਲੜੀ ਦੇ ਤਹਿਤ ਅਸੀਂ ਪਿੰਡਾਂ ਵਿੱਚ ਜਾ ਕੇ ਤੇ ਸ਼ਹਿਰਾਂ 'ਚ, ਵਾਰਡਾਂ 'ਚ ਜਾ ਕੇ ਡਿਫੈਂਸ ਕਮੇਟੀਆਂ ਬਣਾਈਆਂ, ਜਿਹਦੇ 8 ਮੈਂਬਰ ਤੋਂ ਲੈ ਕੇ 15-15 ਮੈਂਬਰ ਤੱਕ ਬਣੇ ਹਨ, ਜੋ ਅੱਜ ਸਾਰੇ ਹਾਜ਼ਰ ਆਏ ਸਨ। ਤੇ ਇਸ ਦੇ ਵਿੱਚ ਇਹੀ ਦੱਸਿਆ, ਇਹ ਪਿੰਡਾਂ ਦੇ ਪਹਿਰਾਦਾਰ ਚੁਣੇ ਗਏ ਹਨ। ਪੰਚਾਇਤ ਦੇ ਨਾਲ ਨਾਲ ਇਹ ਪੁਲਿਸ ਦੀ ਕੀ ਮਦਦ ਕਰਨਗੇ ਪਿੰਡ ਪ੍ਰਤੀ, ਪਿੰਡ ਦੇ ਬੱਚਿਆਂ ਪ੍ਰਤੀ, ਪਿੰਡ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਕਿੱਥੋਂ ਨਿਜਾਤ ਮਿਲੇ, ਕਿਸ ਤਰ੍ਹਾਂ ਉਹਨਾਂ ਨੂੰ ਸਾਈਡ ਤੇ ਲਿਜਾ ਸਕਦੇ ਹਾਂ, ਕਿਸ ਤਰ੍ਹਾਂ ਨਸ਼ੇ ਵੇਚਣ ਵਾਲੇ ਨੂੰ ਅਸੀਂ ਫੜਾ ਸਕਦੇ ਹਾਂ। ਇਹ ਗੁਪਤ ਐਪ ਦੱਸੀ ਗਈ ਹੈ। ਡੀਜੀਪੀ ਦਾ ਭਾਸ਼ਣ, ਸੀਐਮ ਸਾਹਿਬ ਦਾ ਭਾਸ਼ਣ, ਇੱਕ ਐਪ ਬਾਰੇ ਜਾਣਕਾਰੀ ਦਿੱਤੀ ਹੈਗੀ ਹੈ ਤੇ ਹੋਰ ਇਸ ਤੋਂ ਜ਼ਿਆਦਾ ਆਉਣੇ ਵਾਲੇ ਸਮੇਂ 'ਚ ਇਹਨਾਂ ਨੂੰ ਹੋਰ ਵੀ ਜ਼ਿਆਦਾ ਮਾਣ ਸਤਿਕਾਰ ਮਿਲੂਗਾ। ਅੱਜ ਇਹਨਾਂ ਦੇ ਆਇਡੈਂਟੀ ਕਾਰਡ ਅਤੇ ਬੁੱਕਲੈਟ ਦਿੱਤੀ ਗਈ ਹੈ। ਜੇ ਐਸਐਚਓ ਕੋਲ ਜਾਣਗੇ, ਇਹਨਾਂ ਤਸਦੀਕ ਕਰਨ ਤੋਂ ਬਾਅਦ ਇਹਨਾਂ ਦਾ ਆਇਡੈਂਟੀ ਕਾਰਡ ਬਣੂਗਾ। ਜੈ ਹਿੰਦ।
ਸਰ, ਵੇਚਣ ਵਾਲੇ ਤਾਂ ਹੈਗੇ ਹੀ ਹੈਗੇ ਆ ਜਿਹੜੀ, ਪਰ ਪੀਣ ਵਾਲੇ ਵੀ ਤਾਂ ਉਹਦੇ ਚ ਦੋਸ਼ੀ ਹੈ ਨਾ?
ਮੈਂ ਨਹੀਂ ਮੰਨਦਾ। ਮੈਂ ਜਿਹੜਾ ਪੀਣ ਵਾਲੇ ਨੂੰ ਮੈਂ ਬਿਮਾਰ ਮੰਨਦਾ। ਓਕੇ। ਸਾਨੂੰ ਕੋਈ ਬਿਮਾਰੀ ਹੋ ਗਈ, ਸਾਨੂੰ ਪੀਣ ਵਾਲੇ ਦਾ ਇਲਾਜ ਕਰਵਾਉਣਾ ਪੈਣਾ, ਇਲਾਜ ਕਰਵਾਉਣਾ ਚਾਹੀਦਾ।
ਬਿਲਕੁਲ।
ਸਰਕਾਰ ਨੇ ਬਹੁਤ ਵਧੀਆ ਸੈਂਟਰ ਬਣਾਏ ਹੈ, ਦਾਖਲ ਹੋਣ ਲਈ ਹੈ, ਉਹਨਾਂ ਦੀ ਰਿਹਾਇਸ਼ ਹੈ, ਖਾਣਾ ਪੀਣਾ, ਨਹਾਣਾ। ਜੀ। ਮੈਂ ਆਮ ਸੈਂਟਰਾਂ ਤੇ ਰਾਉਂਡ ਵੀ ਮਾਰਦਾ ਹਾਂ। ਬਹੁਤ ਵਧੀਆ ਢੰਗ ਨਾਲ ਸਰਕਾਰ ਚੱਲੀ ਹੋਈ ਹੈ। ਲੋੜ ਹੈ ਤਾਂ ਇੱਕ ਲੋਕਾਂ ਦੀ, ਸਾਥ ਦੀ, ਹਰ ਦੀ, ਪਿੰਡ ਪਿੰਡ ਦੀ, ਕਿ ਆਪਣੇ ਆਪਣੇ ਘਰ ਨੂੰ ਸਾਂਭ ਲਈਏ। ਇਹ ਮੁਹਿੰਮ ਜਿਹੜੀ ਹੈ 5-10 ਦਿਨਾਂ ਦੀ ਨਹੀਂ, 1-2 ਸਾਲ ਦੀ ਨਹੀਂ ਹੈ। ਇਹ ਜਿਹੜਾ ਸਾਡਾ 5 ਸਾਲ ਦਾ ਬੱਚਾ ਜਾਂ 10 ਸਾਲ ਦਾ ਬੱਚਾ, ਉਹਦੇ ਮਗਰ ਲੱਗ ਕੇ ਸਾਨੂੰ 8-8, 10 ਸਾਲ ਤੱਕ ਚੱਲਣਾ ਪੈਣਾ। ਉਹ ਬੱਚੇ ਦੀ ਰਾਖੀ ਆਪਣਿਆਂ ਦੀ ਕਰ ਲਈਏ, ਆਪਣੇ ਮਾਮਿਆਂ ਦੇ, ਚਾਚੇ ਤਾਏ, ਭੂਆ ਦੇ। ਇਸ ਤਰ੍ਹਾਂ ਨਾਲ ਇੱਕ ਸਾਡੀ ਚੇਨ ਬਣ ਜਾਣੀ ਹੈ। ਫਿਰ ਜਦੋਂ ਇੱਕ ਨਵਾਂ ਪੰਜਾਬ, ਇੱਕ ਰੰਗਲਾ ਪੰਜਾਬ ਬਣਨਾ ਹੈ ਅੱਜ ਤੋਂ 5-4 ਸਾਲ ਬਾਅਦ, ਇਹ ਹਰ ਇੱਕ ਨੇ ਇਹ ਨਸ਼ੇ ਤੋਂ ਮੁਕਤ ਹੋ ਜਾਣਾ, ਨਸ਼ੇ ਤੋਂ ਘਿਰਨਾ ਕਰਨੀ ਹੈ। ਫਿਰ ਨਸ਼ਾ ਆਊਗਾ ਕਿੱਧਰੋਂ? ਜਾਂ ਪੀਣ ਵਾਲਾ ਕੋਈ ਨਹੀਂ, ਆ ਕੇ ਸੁੱਟ ਗਿਆ ਡਰੋਨ, ਫੜੇ ਜਾਂਦੇ ਆ, ਦੇ ਦਿੱਤੇ ਜਾਂਦੇ ਪਰਚੇ। ਬਹੁਤ ਜ਼ਿਆਦਾ ਬਰਾਮਦਗੀ ਕੀਤੀ ਹੈ। ਮੈਂ ਇਸ ਵਿੱਚ ਪੰਜਾਬ ਪੁਲਿਸ ਦੀ ਬਹੁਤ ਸਰਾਹਨਾ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਮੁਹਿੰਮ ਨੂੰ ਚਲਾਇਆ ਹੈ। ਅੱਜ ਡਿਫੈਂਸ ਕਮੇਟੀਆਂ ਘਰੋਂ ਘਰੀ ਹਰ ਕੋਈ ਤਿਆਰ ਹੋ ਗਿਆ ਹੈ। ਇੱਥੇ ਪਾਰਟੀਬਾਜ਼ੀ ਦਾ ਕੋਈ ਸਵਾਲ ਨਹੀਂ, ਇੱਥੇ ਘਰ ਦਾ ਸਵਾਲ ਹੈ, ਸਾਡੇ ਬੱਚਿਆਂ ਦਾ ਸਵਾਲ ਹੈ, ਸਾਡੀ ਆਉਣ ਵਾਲੀ ਜਨਰੇਸ਼ਨ ਦਾ ਸਵਾਲ ਹੈ, ਉਹ ਕਿੱਧਰ ਨੂੰ ਜਾ ਰਹੀ ਹੈ।
ਜੀ, ਜੀ।
ਜਿਹੜੇ ਚਲੇ ਗਏ ਉਹਨਾਂ ਨੂੰ ਮੋੜੋ।
ਜੀ, ਜੀ, ਜੀ।
ਜਿਹੜੇ ਅਗਲੇ ਹੈ ਉਹਨਾਂ ਨੂੰ ਇਸ ਤਰ੍ਹਾਂ ਦੀ ਸਿੱਖਿਆ ਦਈਏ, ਸਕੂਲਾਂ 'ਚ ਇਸ ਤਰ੍ਹਾਂ ਦੀ ਸਿੱਖਿਆ ਦਈਏ, ਇਸ ਤਰ੍ਹਾਂ ਨਾਲ ਗਾਈਡ ਕਰੀਏ, ਕੋਈ ਤੋਂ ਨਫ਼ਰਤ ਕਰਕੇ ਤੋਂ ਸਾਈਡ ਤੇ ਹੋ ਜਾਣ।
ਪਲੇ ਗਰਾਊਂਡਾਂ ਜਾਣ, ਗੇਮਾਂ ਕਰਨ, ਰਹਿਣ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੀ ਜਿਹੜੀ ਇੰਡੀਅਨ ਲੇਡੀਜ਼ ਹਾਕੀ ਟੀਮ ਹੈ, ਉਹਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਜਿਹਨੇ ਵਰਲਡ ਕੱਪ ਜਿੱਤਿਆ। ਜੈ ਹਿੰਦ।
ਜੀ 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 ਬਿਲਕੁਲ, ਹਾਂਜੀ ਹਾਂਜੀ। ਬਹੁਤ ਬਹੁਤ thank you sir, ਬਹੁਤ ਬਹੁਤ ਧੰਨਵਾਦ। ਸਾਡੇ ਵੱਡੇ ਵੀਰੇ ਸਤਿਕਾਰਯੋਗ ਵਿਨੋਦ ਜੀ ਸਰ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਧੰਨਵਾਦ। ਮੈਂ ਦੱਸਣਾ ਚਾਹੁੰਦਾ ਕਿ ਅੱਜ ਇਹ ਜੋ ਅੱਜ ਬਹੁਤ ਵੱਡੇ ਪੱਧਰ ਤੇ ਇਕੱਠ ਹੋਇਆ, ਇਹਦੇ ਵਿੱਚ ਵਿਲੇਜ ਡਿਵੈਲਪਮੈਂਟ ਕਮੇਟੀਆਂ ਅਤੇ ਵਾਰਡ ਡਿਵੈਲਪਮੈਂਟ ਕਮੇਟੀਆਂ ਦੇ ਫਾਰਮ ਭਰੇ ਗਏ ਤੇ ਪਛਾਣ ਪੱਤਰ ਵੀ ਭਰ ਕੇ ਦਿੱਤੇ ਆ, ਜਿਹਦੇ ਵਿੱਚ ਕਰੀਬ 660 ਦੇ ਕਰੀਬ ਇਹ ਜੋ I card ਹੈ ਜਾਰੀ ਕੀਤੇ ਗਏ ਅਤੇ ਬੁੱਕਲੈਟ ਭਰੀ ਗਈ ਹੈ। ਆਉਣ ਵਾਲੇ ਸਮੇਂ ਵਿੱਚ ਇਹ ਜੋ ਵੱਖ-ਵੱਖ ਪਿੰਡਾਂ ਤੋਂ ਪੰਚਾਇਤ ਮੈਂਬਰ, ਸਰਪੰਚ ਸਾਹਿਬਾਨ, ਵਾਰਡ ਕਮੇਟੀਆਂ ਦੇ ਪ੍ਰਧਾਨ, ਉਹਨਾਂ ਦੇ ਸਕੱਤਰ ਇਸ ਸਮਾਗਮ ਵਿੱਚ ਪਹੁੰਚੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਦੇ ਕਰ ਕਮਲਾਂ ਦੇ ਨਾਲ ਹੀ ਅਜਿਹਾ ਵੱਡਾ ਇਹ ਸਮਾਗਮ ਹੋ ਸਕਿਆ। ਮੈਂ ਆਸ ਕਰਦਾ ਆਉਣ ਵਾਲੇ ਦਿਨਾਂ ਵਿੱਚ ਇਹ ਜੋ ਵੀਡੀਸੀ ਕਮੇਟੀ ਦੇ ਮੈਂਬਰ ਤੇ ਵਾਰਡ ਕਮੇਟੀ ਦੇ ਮੈਂਬਰ ਇੱਥੇ ਪਹੁੰਚੇ ਨੇ, ਉਹ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਗੇ ਲਿਜਾਣ ਵਿੱਚ ਕਾਮਯਾਬ ਕਰਨਗੇ ਤੇ ਜੋ ਨਸ਼ਿਆਂ ਜਿਹੀ ਬਿਮਾਰੀ ਜਾਨਲੇਵਾ ਸਾਬਤ ਹੋ ਰਹੀ ਹੈ, ਉਸ ਤੋਂ ਆਪਣੇ ਚੌਗਿਰਦੇ ਨੂੰ ਬਚਾ ਕੇ ਰੱਖਣਗੇ। ਧੰਨਵਾਦ।
ਠੀਕ ਹੈ ਸਰ, thank you. ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜੀ?
ਅੱਛਾ, ਮੈਂ ਸਰਪੰਚ ਪਿੰਡ ਮੋਹਲ ਪਰਮਜੀਤ ਸਿੰਘ।
ਠੀਕ ਹੈ ਜੀ।
ਬਲਾਕ ਪ੍ਰਧਾਨ ਬਲਾਚੌਰ।
ਓਕੇ।
ਅੱਜ ਜੋ ਸੈਮੀਨਾਰ ਕਰਾਇਆ ਗਿਆ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਅਸੀਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਅਸੀਂ ਉਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਇਸ ਪੰਜਾਬ ਦੇ ਵਿੱਚ ਪਹਿਲਾ ਮੁੱਖ ਮੰਤਰੀ ਬਣਿਆ ਇਹ, ਜਿਨ੍ਹਾਂ ਨੇ ਬਹੁਤ ਹੀ ਬਰੀਕੀ ਦੇ ਨਾਲ ਇਹ ਮੁੱਦਾ ਉਠਾਇਆ। ਅੱਜ ਤੱਕ ਵੀ ਕਿਸੇ ਵੀ ਸਰਕਾਰ, ਸਰਕਾਰਾਂ ਸਾਰੀਆਂ ਆਪਣੀਆਂ ਹੀ ਆ, ਪਬਲਿਕ ਵੀ ਆਪਣੀ ਆ, ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਨੁਮਾਇੰਦੇ ਨੇ ਇੰਨੀ ਬਰੀਕੀ ਨਾਲ ਜੋ ਪਿੰਡਾਂ ਵਿੱਚ ਹੋ ਰਹੀ ਬਰਬਾਦੀ ਨੌਜਵਾਨਾਂ ਦੀ, ਘਰ ਘਰ ਜਾ ਕੇ ਚੁੱਲ੍ਹਿਆਂ ਚਿਰਾਗ ਬੁਝ ਰਹੇ, ਮਾਵਾਂ ਦੇ ਜਿਹੜੇ ਗੋਦ ਖਰਾਬ ਹੋ ਰਹੇ ਹਨ, ਉਹਨਾਂ ਨੂੰ ਬਰੀਕੀ ਨਾਲ ਇਸ ਭਗਵੰਤ ਮਾਨ ਦੀ ਸਰਕਾਰ ਨੇ ਬਰੀਕੀ ਨਾਲ ਲਿਆ, ਜਦ ਕਿ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਜੋ ਢਾਹ ਲੱਗ ਰਹੀ ਆ, ਉਹਨੂੰ ਕਿਸੇ ਤਰ੍ਹਾਂ ਵੀ ਸਾਂਝੇ ਇਕੱਠ ਇੱਕ ਜਗ੍ਹਾ ਮੰਚ ਤੇ ਇਕੱਠੇ ਹੋ ਕੇ ਉਹਨੂੰ ਬਚਾਇਆ ਜਾ ਸਕੇ। ਅੱਜ ਜੋ ਸੈਮੀਨਾਰ ਸਰਦਾਰ ਭਗਵੰਤ ਸਿੰਘ ਜੀ ਨੇ ਕਰਾਇਆ, ਉਹਦਾ ਵਿੱਚੋਂ ਸਾਡੇ ਬਲਾਕ ਪੱਧਰ ਤੇ ਇਹਨਾਂ ਕੁਝ ਮੋਹਤਬਰ ਬੰਦਿਆਂ ਨੂੰ ਅਹੁਦੇ ਦੇ ਕੇ ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ, ਪਿੰਡਾਂ ਵਿੱਚ ਸਰਪੰਚਾਂ ਨਾਲ ਤਾਲਮੇਲ ਕਰਦੇ ਹੋਏ ਔਰ ਮਹਿਕਮੇ ਨਾਲ ਤਾਲਮੇਲ ਕਰਦੇ ਹੋਏ, ਉਹਨਾਂ ਦਾ ਸਾਰਾ ਸਹਿਯੋਗ ਦੇ ਨਾਲ ਇਹ ਕਮੇਟੀਆਂ ਬਣਾਈਆਂ। ਕਮੇਟੀਆਂ ਬਣਾ ਕੇ ਪਿੰਡਾਂ ਦੇ ਵਿੱਚ ਕੁਝ ਡਰ ਪੈਦਾ ਹੋ ਗਏ ਹਨ। ਜੋ ਪਿੰਡਾਂ ਦੇ ਆਮ ਲੋਕ ਆ, ਯੂਥ ਬਣੇ ਆ, ਨੌਜਵਾਨ ਬਣੇ ਆ, ਉਹ ਪਿੰਡਾਂ ਦੀ ਪੰਚਾਇਤ ਸਾਥ ਦਿੰਦੇ ਹੋਏ ਪਿੰਡਾਂ ਦੇ ਅੰਦਰੋਂ ਨਸ਼ਾ ਮੁਕਤ ਆਪਣੇ ਆਪ ਹੋ ਰਿਹਾ। ਅਸੀਂ ਇਹ ਸਹਿਯੋਗ ਕਰਦੇ ਹਾਂ ਜੋ ਅੱਜ ਸਾਨੂੰ ਪਿੰਡਾਂ ਦੇ ਸਰਪੰਚਾਂ ਨੂੰ, ਬੀਡੀਸੀ ਕਮੇਟੀਆਂ ਨੂੰ, ਮੈਂਬਰਾਂ ਨੂੰ ਜੋ ਸਰਕਾਰ ਨੇ ਅੱਜ ਜੋ ਨਿਯੁਕਤੀ ਪੱਤਰ ਦਿੱਤੇ ਹਨ ਜਾਂ ਕਾਰਡ ਵੰਡੇ ਹਨ, ਉਹ ਇੱਕ ਕਿਸਮ ਦੀ ਪਾਵਰ ਹੈ।
ਅਸੀਂ ਇਹ ਪੰਜਾਬ ਸਰਕਾਰ ਅੱਗੇ ਹੋਰ ਵੀ ਦਰਖਾਸਤ ਕਰਦੇ ਹਾਂ, ਜੋ ਪੁਲਿਸ ਪ੍ਰਸ਼ਾਸਨ ਸਾਡਾ, ਉਹ ਸਾਡੇ ਭੈਣ ਭਾਈ ਹਨ। ਅਸੀਂ ਉਹਨਾਂ ਨੂੰ ਜੋ ਸਾਡੇ ਕਾਰਡ ਵੰਡੇ ਹਨ, ਇਸ ਕਾਰਡਾਂ ਦੇ ਜ਼ਰੀਏ ਜੋ ਸਾਨੂੰ ਇਹ ਆਇਡੈਂਟੀ ਕਾਰਡ ਦਿੱਤੇ, ਪਾਵਰ ਦਿੱਤੀਆਂ, ਇਹ ਪਾਵਰ ਨੂੰ ਬਰਕਰਾਰ ਕਰਦੇ ਹੋਏ ਸਾਡਾ ਤਾਲਮੇਲ ਕਰੀਏ, ਅਸੀਂ ਪਿੰਡਾਂ ਚੋਂ ਆਟੋਮੈਟਿਕ ਨਸ਼ਾ ਖਤਮ ਹੋ ਜਾਏਗਾ ਔਰ ਅਸੀਂ ਆਪਣੀ ਦੇਸ਼ ਦੀ ਨੌਜਵਾਨੀ ਬਚਾ ਲਈਏ ਔਰ ਸਭ ਤੋਂ ਪਹਿਲਾਂ ਪਿੰਡ ਪੱਧਰ, ਬਲਾਕ ਪੱਧਰ, ਉਹ ਪੰਜਾਬ ਪੱਧਰ ਮੁੜ ਕੇ ਦੁਬਾਰਾ ਅਸੀਂ ਰੰਗਲਾ ਪੰਜਾਬ ਬਣਾਉਣ ਦੇ ਕਾਮਯਾਬ ਹੋ ਜਾਈਏ।
ਠੀਕ ਹੈ, thank you sir.
ਧੰਨਵਾਦ।